Ludhiana ਦੇ ਕਿਚਲੂ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਲੁਟੇਰਿਆਂ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਤੁਰੰਤ ਬਾਅਦ ਹੀ ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਅਤੇ ਕੁਝ ਹੀ ਘੰਟਿਆਂ ਦੇ ਵਿੱਚ ਪੁਲਿਸ ਨੇ ਇਸ ਮਸਲੇ ਨੂੰ ਹੱਲ ਕੀਤਾ। ਪੁਲਿਸ ਨੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਚਾਰ ਲੁਟੇਰਿਆਂ ਦੇ ਵਿੱਚੋਂ ਤਿੰਨ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਵਾਰਦਾਤ ਦੌਰਾਨ ਵਰਤੇ ਗਏ ਤੇਜ਼ਧਾਰ ਹਥਿਆਰ ਅਤੇ ਚਾਰ ਮੋਟਰਸਾਈਕਲ ਸਮੇਤ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ, ਫਿਲਹਾਲ ਇੱਕ ਆਰੋਪੀ ਦੀ ਗ੍ਰਿਫਤਾਰੀ ਬਾਕੀ ਹੈ। ਇਹ ਤਿੰਨੋਂ ਆਰੋਪੀ ਲਾਡੋਵਾਲ ਇਲਾਕੇ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ।
ਇੱਕ ਰਾਤ ਵਾਰਦਾਤ ਹੋਈ ਸੀ ਪੀਯੂ ਦੇ ਏਰੀਆ ਵਿੱਚ, ਕਿਚਲੂ ਨਗਰ ਦੇ ਵਿੱਚ। ਦਾਤ ਦਿਖਾ ਕੇ ਜਿਹੜੇ ਹੈਗੇ ਨੇ ਚਾਰ ਅਕਿਊਜ਼ਡ ਮੋਬਾਈਲ ਵਗੈਰਾ ਖੋਹ ਕੇ ਲੈ ਗਏ ਸੀਗੇ। ਸਾਡੇ ਐਸਐਚਓ ਸਾਹਿਬ ਨੇ, ਏਡੀਐਸਪੀ ਸਾਹਿਬ ਦੀ ਟੀਮ ਨੇ ਤੁਰੰਤ ਪੂਰੀ ਰਾਤ ਲਾ ਕੇ ਸਾਰਾ ਕੰਮ ਕੀਤਾ ਤਾਂ ਕਿ ਇਹ ਬੰਦੇ ਜਿੰਨੀ ਜਲਦੀ ਗ੍ਰਿਫਤਾਰ ਹੋ ਸਕਣ ਉਨਾ ਹੀ ਚੰਗਾ, ਕੋਈ ਹੋਰ ਵਾਰਦਾਤ ਰੁਕ ਜਾਏਗੀ, ਪਹਿਲੀਆਂ ਟਰੇਸ ਹੋ ਜਾਣਗੀਆਂ। ਔਰ ਇਹਨਾਂ ਦੀ ਮਿਹਨਤ ਨੂੰ ਰੰਗ ਆਇਆ ਔਰ ਇਹਨਾਂ ਨੇ ਭੱਜ ਦੌੜ ਕਰਕੇ ਚਾਰਾਂ ਦੇ ਵਿੱਚੋਂ ਤਿੰਨ ਵਿਅਕਤੀ ਅਰੈਸਟ ਕਰ ਲਏ। ਜਿਹੜਾ ਦਾਤ ਵਗੈਰਾ ਇਸਤੇਮਾਲ ਕੀਤੇ ਸੀ ਉਹਨਾਂ ਨੇ, ਉਹ ਵੀ ਇਹਨਾਂ ਰਿਕਵਰ ਕਰ ਲਏ। ਮੋਬਾਈਲ ਫੋਨ ਗਏ ਸੀ, ਪੰਜ ਮੋਬਾਈਲ ਫੋਨ ਰਿਕਵਰ ਕਰ ਲਏ ਉਹਨਾਂ ਕੋਲੋਂ। ਚਾਰ ਮੋਟਰਸਾਈਕਲ ਬਰਾਮਦ ਕੀਤੇ ਨੇ ਔਰ ਉਹ ਸਾਰੇ ਜਿਹੜੇ ਮੋਟਰਸਾਈਕਲ ਵੀ ਨੇ, ਉਹ ਸ਼ੱਕੀ ਲੱਗ ਰਹੇ ਨੇ। ਹੋ ਸਕਦਾ ਕਿਸੇ ਹੋਰ ਵਾਰਦਾਤ 'ਚ ਵੀ ਵਰਤੇ ਗਏ ਹੋਣ, ਹੋ ਸਕਦਾ ਇਹ ਖੁਦ ਹੀ ਖੋਏ ਹੋਣ। ਔਰ ਇਹ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਹੋ ਜਾਏਗਾ ਕਿ ਵੀ ਕਿਹੜੇ ਕਿਹੜੇ ਕੰਮਾਂ 'ਚ ਵਰਤੇ ਗਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਤਿੰਨ ਵਿਅਕਤੀ ਜਿਹੜੇ ਲਾਡੋਵਾਲ ਏਰੀਆ ਦੇ ਰਹਿਣ ਵਾਲੇ ਸੀਗੇ, ਇੱਥੇ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀਗੇ, ਪਰ ਇੱਕ ਵਿਅਕਤੀ ਜਿਹੜਾ ਹੁਣ ਅਰੈਸਟ ਕਰਨਾ ਰਹਿ ਗਿਆ, ਉਹ ਵੀ ਅਸੀਂ ਜਲਦੀ ਤੋਂ ਜਲਦੀ ਅਰੈਸਟ ਕਰ ਲਾਂਗੇ। ਇਹਦੇ ਨਾਲ ਇਸ ਏਰੀਏ ਦੇ ਵਿੱਚ ਜਿਹੜੀਆਂ ਵਾਰਦਾਤਾਂ ਇਦਾਂ ਦੀ ਹੋ ਰਹੀ ਸੀਗੀ, ਉਹ ਠੱਲ ਪੈ ਗਈ। ਕੋਈ ਹੋਰ ਪੁਆਇੰਟ ਦਾ?
ਸਰ, ਜਿਹੜੀ ਇਹਨਾਂ ਨੇ ਰਾਤ ਲੁੱਟ ਕੀਤੀ, ਉੱਥੇ ਕੀ
ਮੋਬਾਈਲ ਲੈ ਗਏ ਸੀਗੇ।
ਸਰ, ਕੈਸ਼ ਵੀ ਕਹਿ ਰਹੇ ਸੀਗੇ।
ਹਾਂ, ਕੁਝ ਕੈਸ਼ ਕਹਿ ਗਏ ਸੀਗੇ।
ਕਿੰਨਾ ਕਿੰਨਾ ਕੈਸ਼ ਸੀ?
FIR ਮੁਤਾਬਕ ਉਹਨਾਂ 10,000 ਰੁਪਇਆ ਲਿਖਾਇਆ ਹੈਗਾ। ਉਹ ਅਸੀਂ ਹੁਣ ਕਿਉਂਕਿ ਹੁਣੇ ਅਰੈਸਟ ਕੀਤੇ, ਅਸੀਂ ਸਾਰਾ ਰਿਕਵਰ ਕਰਾਂਗੇ ਨਾ।
ਕਹਿੰਦੇ ਕਾਰ ਵੀ ਸੀ ਰਾਤੀ ਇਹਨਾਂ ਕੋਲ।
ਹਾਂਜੀ, ਉਹ ਕਰ ਲਵਾਂਗੇ ਜੀ।
ਕਿੰਨੇ ਘੰਟੇ 'ਚ ਇਹ
ਰਿਕਵਰ ਜਿਹੜੀ ਕਾਰ ਹੈ, ਜਿਹੜੀ ਜਿਹੜੀ ਕੀਤੀ ਸੀ, ਉਹ ਵੀ ਰਿਕਵਰ ਕਰ ਲਈ ਨਾਲ।
ਕਿੰਨੇ ਕਿੰਨੇ ਘੰਟੇ 'ਚ ਕਾਬੂ ਕਰਦੇ ਸਰ?
ਇਹ ਤਾਂ ਕੁਝ ਘੰਟਿਆਂ ਦੀ ਹੋ ਗਏ ਜੀ, ਰਾਤ ਦੇ 1:30 ਵਜੇ ਤੇ।
8:45 ਦੀ ਵਾਰਦਾਤ।
ਹਾਂ, ਔਰ ਰਾਤ FIR ਦਰਜ ਹੋਣ ਤੋਂ ਬਾਅਦ ਮੈਂ ਕਿਹਾ 5-7 ਘੰਟੇ, 8 ਘੰਟੇ ਲੱਗੇ।
ਸਰ, ਰਿਕਵਰੀ ਕੀ ਕੀ ਹੋਈ ਹੈ ਜੀ ਇਹਨਾਂ ਕੋਲੋਂ?
ਰਿਕਵਰੀ ਜਿਹੜੇ ਪੰਜ ਮੋਬਾਈਲ ਹੋ ਗਏ ਨੇ, ਦਾਤ ਜਿਹੜੇ ਵਾਰਦਾਤ 'ਚ ਯੂਜ਼ ਕੀਤੇ ਸੀ ਉਹ ਵੈਪਨ ਹੋ ਗਿਆ, ਚਾਰ ਮੋਟਰਸਾਈਕਲ ਅਸੀਂ ਲੈ ਕੇ ਆਏ ਹਾਂ ਔਰ ਜਿਹੜੀ ਕਾਰ ਸੀਗੀ ਉਹ ਕੀਤੀ। ਇਹ ਲਾਡੋਵਾਲ ਏਰੀਆ ਦੇ ਰਹਿਣ ਵਾਲੇ ਨੇ।
ਸਰ, ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਉਹ ਅਸੀਂ ਹੁਣ ਕਰ ਰਹੇ ਹਾਂ ਜੀ ਅਸੀਂ ਅਜੇ ਕਿਉਂਕਿ
ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਜੋ ਲੱਗਦਾ ਹੈਗਾ ਪ੍ਰੀਲਿਮਿਨਰੀ ਤੌਰ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਹੋਰ ਵਾਰਦਾਤਾਂ ਵੀ ਟਰੇਸ ਹੋਣਗੀਆਂ।
ਰਹਿਣ ਵਾਲੇ ਕਿੱਥੇ ਦੇ ਨੇ?
ਉਹ ਅਜੇ ਨਹੀਂ, ਉਹ ਅਸੀਂ ਮੈਡੀਕਲ ਵੀ ਕਰਾਵਾਂਗੇ, ਬਾਕੀ ਵੀ ਕਰਾਵਾਂਗੇ, ਪਤਾ ਲੱਗ ਜਾਏਗਾ। ਲਾਡੋਵਾਲ ਏਰੀਆ।
ਕਹਿ ਰਹੇ ਹੋ ਕਿ ਲਾਡੋਵਾਲ ਦੇ ਜਿਹੜਾ ਚੌਥਾ ਉਹ ਕਿੱਥੇ ਜੀ, ਕਿਹੜਾ ਫਰਾਰ ਹੈ?
ਉਹ ਵੀ ਉਸ ਇਲਾਕੇ ਦਾ ਹੀ, ਲਾਗੇ ਲਾਗੇ ਦਾ ਰਹਿਣ ਵਾਲਾ। ਹਾਂਜੀ।
ਸਰ, ਉਮਰ ਕਿੰਨੀ ਕਹੀ ਜੀ?
ਯੰਗ ਨੇ ਜੀ, ਐਸਾ 20 22 22 ਸਾਲ ਦੇ ਐਵਰੇਜ ਦੇ ਵਿੱਚ।
ਸਰ, ਐਡਿਕਟਡ, ਨਸ਼ੇ ਦੇ ਐਡਿਕਟਡ ਨੇ?
ਅਜੇ ਤੱਕ ਨਹੀਂ ਗੱਲ ਸਾਹਮਣੇ ਆਈ ਹੈਗੀ, ਲੇਕਿਨ ਉਹ ਅਸੀਂ ਮੈਡੀਕਲ ਕਰਾਵਾਂਗੇ ਤਾਂ ਪਤਾ ਲੱਗੇਗਾ।
ਪਹਿਲਾਂ ਵੀ ਕੇਸ ਹੈਗੇ ਇਹਨਾਂ ਦੇ? ਸਰ, ਪਲੈਨਿੰਗ ਨਾ ਕੀਤੀ ਸੀ ਕਿਦਾਂ?
ਬਿਲਕੁਲ ਜੀ, ਪਲਾਨ ਵਾਰਦਾਤ ਸੀਗੀ। ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਸਰ ਰਾਤ ਦੀ?
ਇਹ 9 ਕੁ ਵਜੇ ਦੇ ਆਸ-ਪਾਸ ਦੀ ਗੱਲ, 9 ਕੁ ਵਜੇ, 8:45, 9 ਵਜੇ ਦੇ ਆਸ-ਪਾਸ ਦੀ ਗੱਲ।
ਟਾਰਗੇਟ ਹੈ ਕਿ ਪੋਸ਼ ਏਰੀਆ ਹੀ ਟਾਰਗੇਟ ਕਰਦੇ ਸੀ ਜਾਂ ਮਤਲਬ ਹੋਰ?
ਦੇਖੋ, ਕ੍ਰਿਮੀਨਲ ਆਦਮੀ ਦਾ ਜਿੱਥੇ ਦਾਅ ਲੱਗੇ, ਜਿੱਥੇ ਉਹਨੂੰ ਈਜ਼ੀ ਲੱਗੇ, ਉਹ ਉੱਥੇ ਉਹ ਵਾਰਦਾਤ ਕਰ ਜਾਂਦਾ ਹੈਗਾ।
ਸਰ, ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਦੇ ਵਾਰਦਾਤ ਹੋਈ, ਉਹਨਾਂ ਦਾ ਨਾਮ ਕੀ ਹੈ?
ਠੀਕ ਹੈ। ਕੀ ਨਾਮ? ਮਿਸਟਰ ਵਿਨੀਤ।
ਉਹਨਾਂ ਦੀ ਵਾਈਫ ਵੀ ਸੀ ਨਾਲ ਜੀ ਕਹਿੰਦੇ?
ਹਾਂਜੀ।
ਤੇ ਘਰ ਵਿੱਚ ਹੀ ਹੈ ਮਤਲਬ ਕਿ ਦੁਕਾਨ ਇਹਨਾਂ ਦੀ ਕਿ ਕਿੱਦਾਂ?
ਹਾਂ, ਉੱਥੇ ਹੀ।
ਘਰ ਵਿੱਚ ਹੀ ਹੈ?
ਹਾਂਜੀ।
ਵਾਈਫ ਵੀ ਸੀਗੇ ਇਹਨਾਂ ਦੇ?
ਵਾਈਫ ਸੀ। ਠੀਕ ਹੈ ਜੀ। ਹੋਰ ਜੀ ਕੁਛ? ਠੀਕ ਹੈ ਜੀ, thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।